ਕੋਈ ਖੁਸ਼ੀ ਦੀ ਖਬਰ, ਕਿਤੇ ਕੋਈ ਲਹਿਰ ਇਦਾਂ ਦੀ ਜਿਹੜੀ ਇਹ ਕਹਿ ਰਹੀ ਹੋਵੇ ਕਿ ਮਾਰਕੀਟ ਅਪ ਜਾ ਰਹੀ ਆ, ਮਾਰਕੀਟ ਦੇ ਵਿੱਚ ਹਿਲਜੁਲ ਹੋ ਰਹੀ ਹੈ?
ਆਲਰੇਡੀ ਨਵੰਬਰ ਦੇ ਵਿੱਚ 354 ਸੇਲਸ ਹੋ ਗਈਆਂ ਆਲਰੇਡੀ ਮੋਰ ਦੈਨ ਅਕਤੂਬਰ ਦੇ ਪੂਰੇ ਮਹੀਨੇ ਵਿੱਚ। ਇਕਨੋਮੀ ਇੰਨੀ ਤਾਂ ਨਹੀਂ ਵਧੀ ਜਿੰਨੀ ਆਪਾਂ ਸੋਚਦੇ ਸੀ ਜਿਹੜੇ ਆਪਣੇ ਕੈਨੇਡਾ ਅਮਰੀਕਾ ਦੇ ਟਾਕਸ ਦੇ ਨਾਲ।
ਜੀ। ਘੱਟੋ ਘੱਟ ਇਹ ਕਹਿ ਸਕਦੇ ਖੜੋਤ ਨਹੀਂ ਆ, ਥੋੜੀ ਬਹੁਤੀ ਹਿਲਜੁਲ ਹੈਗੀ ਆ ਤੇ ਇਹੀ ਹਿਲਜੁਲ ਜਿਹੜੀ ਆ ਉਹ ਥੋੜਾ ਬਹੁਤਾ ਜਿਉਂਦੇ ਰਹਿਣ ਲਈ ਕਾਫੀ ਹੁੰਦੀ ਆ ਮਾਰਕੀਟ ਦੇ ਲਈ। ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਕੈਨੇਡਾ ਦੀ ਮਾਰਕੀਟ ਦੇ ਵਿੱਚ ਪਲ ਪਲ ਕੀ ਕੁਝ ਵਾਪਰ ਰਿਹਾ ਆ, ਕਿੰਨਾ ਕੁ ਅਪ ਜਾ ਰਹੀ ਹੈ, ਕਿੰਨਾ ਕੁ ਡਾਊਨ ਜਾ ਰਹੀ ਹੈ, ਘਰਾਂ ਦੀ ਮਾਰਕੀਟ ਕੀ ਕਹਿੰਦੀ ਹੈ, ਘਰ ਸਸਤੇ ਮਿਲ ਰਹੇ ਨੇ, ਮਹਿੰਗੇ ਮਿਲ ਰਹੇ ਨੇ, ਮਾਰਕੀਟ ਬਾਇਰਸ ਦੇ ਲਈ ਜ਼ਿਆਦਾ ਫੇਵਰੇਬਲ ਹੈ ਜਾਂ ਸੈਲਰ ਦੇ ਲਈ, ਇਹ ਤਮਾਮ ਨੁਕਤੇ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੇ ਜਦੋਂ ਵੀ ਇਹ ਗੱਲਾਂ ਬਾਤਾਂ ਹੁੰਦੀਆਂ ਤੇ ਸਾਡੇ ਨਾਲ ਬਕਾਇਦਾ ਸਟੂਡੀਓ 'ਚ ਮੌਜੂਦ ਰਹਿੰਦੇ ਨੇ ਜਤਿੰਦਰ ਸਿੰਘ ਮੱਕੜ ਜੀ, mortgage ਬ੍ਰੋਕਰ ਨੇ, ਤੇ ਆਪਾਂ ਇਹਨਾਂ ਦੇ ਕੋਲ ਸਵਾਲ ਜਵਾਬ ਕਰਦੇ ਹਾਂ ਤੇ ਮਾਰਕੀਟ ਦਾ ਹਾਲ ਹਵਾਲ ਜਿਹੜਾ ਉਹ ਜਾਣਦੇ ਹਾਂ। ਅੱਜ ਵੀ ਦੇਖਦੇ ਹਾਂ ਕਿ ਕੀ ਖੈਰ ਖਬਰ ਲੈ ਕੇ ਆਇਆ, ਕਿਉਂਕਿ ਅੱਜ ਕੱਲ ਕੈਨੇਡਾ ਦੀ ਮਾਰਕੀਟ ਦੇ ਵਿੱਚੋਂ ਖੈਰ ਖਬਰ ਥੋੜੀ ਜਿਹੀ ਘੱਟ ਨਜ਼ਰ ਆਉਂਦੀ ਆ। ਮੱਕੜ ਸਾਹਿਬ, ਸਭ ਤੋਂ ਪਹਿਲਾਂ ਤਾਂ ਜੀ ਆਇਆਂ ਕਹਿੰਦੇ ਆ।
ਸਤਿ ਸ਼੍ਰੀ ਅਕਾਲ ਜੀ ਜਸਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਮੱਕੜ ਸਾਹਿਬ, ਕੋਈ ਖੁਸ਼ੀ ਦੀ ਖਬਰ, ਕਿਤੇ ਕੋਈ ਲਹਿਰ ਇਦਾਂ ਦੀ ਜਿਹੜੀ ਇਹ ਕਹਿ ਰਹੀ ਹੋਵੇ ਕਿ ਮਾਰਕੀਟ ਅਪ ਜਾ ਰਹੀ ਆ, ਮਾਰਕੀਟ ਦੇ ਵਿੱਚ ਹਿਲਜੁਲ ਹੋ ਰਹੀ ਹੈ? ਤੁਹਾਡੇ ਚਿਹਰੇ ਦੀ ਮੁਸਕਾਨ ਨੇ ਜਦੋਂ ਤੁਸੀਂ ਆਏ ਸੀਗੇ ਉਦੋਂ ਦੱਸ ਦਿੱਤਾ ਸੀਗਾ ਤੇ ਫਿਰ ਤੁਸੀਂ ਇਸ਼ਾਰਾ ਵੀ ਦਿੱਤਾ ਸੀਗਾ ਕਿ ਫਰੇਜ਼ਰ ਵੈਲੀ ਕੁਝ ਕਹਿ ਰਹੀ ਆ ਮਾਰਕੀਟ ਦੇ ਮਾਮਲੇ 'ਚ।
ਹਾਂਜੀ ਬਿਲਕੁਲ ਜੀ ਜਸਵੀਰ, ਫਰੇਜ਼ਰ ਵੈਲੀ ਦੇ ਵਿੱਚ ਆਪਾਂ ਅੱਜ ਦਾ ਵਿਸ਼ਾ ਹੈਗਾ ਸਟੈਟਿਸਟਿਕਸ।
ਜੀ।
ਸੋ ਜਿਹੜੇ ਅਕਤੂਬਰ ਦੇ ਮਹੀਨੇ ਦੇ ਸਟੈਟਸ ਆਏ ਹੋਏ ਆ, but at the same time ਹੁਣ ਆਪਾਂ ਅੱਧਾ ਨਵੰਬਰ ਵਿੱਚ ਹੁਣ ਲੰਘ ਚੁੱਕੇ ਹਾਂ।
ਜੀ। ਬਿਲਕੁਲ।
ਸੋ ਜਿਹੜੇ ਸਟੈਟਸ ਨਵੰਬਰ ਦੇ ਵਿੱਚ ਥੋੜ੍ਹੇ ਜਿਹੇ ਉਹਦੇ ਵਿੱਚ ਆਪਾਂ ਸ਼ੁਰੂ ਕਰੀਏ। ਸੋ ਨਵੰਬਰ ਦੇ ਵਿੱਚ ਆਲਰੇਡੀ ਹੁਣ ਤਾਂ ਅੱਧਾ ਨਵੰਬਰ ਲੰਘ ਗਿਆ ਐਂਡ ਆਲਰੇਡੀ ਨਵੰਬਰ ਦੇ ਵਿੱਚ 354 ਸੇਲਸ ਹੋ ਗਈਆਂ ਆਲਰੇਡੀ ਮੋਰ ਦੈਨ ਅਕਤੂਬਰ ਦੇ ਪੂਰੇ ਮਹੀਨੇ ਵਿੱਚ।
ਜੀ। ਜੀ।
ਨਵੰਬਰ, ਸੌਰੀ, ਅਕਤੂਬਰ ਦੇ ਮਹੀਨੇ ਵਿੱਚ 314 ਸੇਲ ਸੀਗੀਆਂ ਹਾਂਜੀ।
ਪੂਰੇ ਮਹੀਨੇ ਦੇ ਵਿੱਚ।
ਸੋ ਬਿਲਕੁਲ, so it definitely is picking up.
ਇਹ ਅੱਧੇ ਮਹੀਨੇ ਦੇ ਵਿੱਚ ਇੰਨੀਆਂ ਸੇਲਸ ਹੋ ਗਈਆਂ ਨੇ।
And to answer your question, what does this create?
ਜੀ।
ਇਹ ਬਣ ਗਿਆ ਬਾਇਰਸ ਮਾਰਕੀਟ, ਜਿੱਦਾਂ ਆਪਾਂ ਆਲਰੇਡੀ ਗੱਲ ਕਰ ਚੁੱਕੇ ਹਾਂ, ਰੇਟਸ ਥੋੜ੍ਹੀਆਂ ਥੱਲੇ ਆ ਗਈਆਂ, ਬਲਕਿ ਆਈ ਮੀਨ ਇਕਨੋਮੀ ਇੰਨੀ ਤਾਂ ਨਹੀਂ ਵਧੀ ਜਿੰਨੀ ਆਪਾਂ ਸੋਚਦੇ ਸੀ ਜਿਹੜੇ ਆਪਣੇ ਕੈਨੇਡਾ ਅਮਰੀਕਾ ਦੇ ਟਾਕਸ ਦੇ ਨਾਲ, ਪਰ ਫਿਰ ਵੀ I think ਲੋਕਾਂ ਨੇ ਜਿਹੜੇ ਆਪਣੇ ਮਾਈਂਡ ਦੀ ਪੋਜੀਸ਼ਨ ਬਣਾ ਲਿਆ।
ਜੀ। ਮਤਲਬ ਇਹ ਘੱਟੋ ਘੱਟ ਇਹ ਕਹਿ ਸਕਦੇ ਖੜੋਤ ਨਹੀਂ ਆ, ਥੋੜੀ ਬਹੁਤੀ ਹਿਲਜੁਲ ਹੈਗੀ ਆ ਤੇ ਇਹੀ ਹਿਲਜੁਲ ਜਿਹੜੀ ਆ ਉਹ ਥੋੜਾ ਬਹੁਤਾ ਜਿਉਂਦੇ ਰਹਿਣ ਲਈ ਕਾਫੀ ਹੁੰਦੀ ਆ ਮਾਰਕੀਟ ਦੇ ਲਈ। ਪਰ ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਹੈ, ਜਦੋਂ ਆਪਾਂ ਕਹਿੰਦੇ ਕਿ ਥੋੜਾ ਜਿਹਾ ਸੇਲ ਵਧੀ ਹੈ, ਜਦੋਂ ਆਪਾਂ ਇਹ ਕਹਿੰਦੇ ਕਿ ਸੇਲ ਵਧੀ ਹੈ ਤੇ ਫਿਰ ਸਾਨੂੰ ਇਹ ਵੀ ਸਾਡੇ ਦਰਸ਼ਕਾਂ ਨੂੰ ਦੱਸਣਾ ਪਏਗਾ ਕਿ ਸੇਲ ਵਧੀ ਕਿਹਦੀ ਹੈ, ਜਿਹੜੇ ਆ condos ਦੀ ਸੇਲ ਵਧੀ ਆ ਜਾਂ ਡਿਟੈਚਡ ਹੋਮ ਜਿਹੜੇ ਆ ਉਹਨਾਂ ਦੀ ਸੇਲ ਵਧੀ ਆ, ਉਹ ਅੰਕੜੇ ਕੀ ਕਹਿੰਦੇ ਆ, ਉਹ ਪ੍ਰਸਥਿਤੀਆਂ ਕੀ ਕਹਿੰਦੀਆਂ?
ਹਾਂਜੀ, ਜ਼ਿਆਦਾ ਸੇਲਸ ਐਕਚੁਅਲੀ ਟਾਊਨ ਹੋਮਸ ਦੇ ਆ। ਨੈਕਸਟ ਹੋ ਗਿਆ condos ਤੇ ਤੀਜੀ ਵਿੱਚ ਡਿਟੈਚਡ ਜਿਹੜੇ ਆਪਣੇ ਹੋਮਸ ਆ। ਸੋ ਜਿਹੜੇ ਟਾਊਨ ਹੋਮਸ ਦੇ ਸੇਲਸ ਆ, we are looking at approximately 18% sales to listings. ਜਿਹੜੇ condos ਆ, 12% sales to listings ਤੇ ਅਗੇਨ ਡਿਟੈਚਡ ਤਕਰੀਬਨ ਸੇਮ ਹੈ 11%।
ਜੀ, ਜਾਣੀ ਕਿ Condo ਦੇ ਨਾਲੋਂ ਜਿਹੜੇ ਆ town house.
Yes, and ਜੇ ਸੋਚਿਆ ਜਾਵੇ, ਜਿਹੜੇ ਆਪਣੇ ਵੀਰ ਸੱਜਣ ਜਿਹੜੇ Condo ਦੇ ਵਿੱਚ ਬੈਠੇ ਆ, ਜਿਹੜੀ ਵੇਟ ਇੰਤਜ਼ਾਰ ਕਰ ਰਹੇ ਸੀਗੇ ਵੀ ਆਪਾਂ ਘਰ ਲਈਏ, ਉਹਨਾਂ ਨੇ ਨੈਚੁਰਲੀ ਟਾਊਨ ਹੋਮ ਦੇ ਵਿੱਚ ਆਉਣਾ ਆ, ਹਨਾ? ਤੇ ਜਿਹੜੇ ਲੋਕ ਟਾਊਨ ਹੋਮ ਦੇ ਵਿੱਚ ਬੈਠੇ ਆ ਤੇ ਉਹ ਉਡੀਕ ਕਰ ਰਹੇ ਆ ਵੀ ਅਸੀਂ ਘਰ ਲੈਣਾ, ਉਹਦੀ ਥੋੜੀ ਜੀ ਨਾਟ ਐਜ਼ ਮੱਚ ਸੇਲਸ ਹੈਗੀਆਂ compared to town home, so people are still waiting, but at the same time ਜੇ ਸੋਚਿਆ ਜਾਵੇ, ਹੁਣ ਵਿੰਟਰ ਵੀ ਆ ਰਿਹਾ। ਸੋ ਜਿਹਨੇ ਸਟੈਪ ਲੈਣਾ ਹੁਣ ਲਊਗਾ। ਕ੍ਰਿਸਮਸ ਦੇ ਵਿੱਚ ਨਾ ਤਾਂ ਜਿਹੜਾ ਵੇਚਣ ਵਾਲਾ ਗਾਹਕ ਆ, ਏਡੀ ਛੇਤੀ ਕਰਕੇ ਉਹਨਾਂ ਨੇ ਪਾਰਟੀਆਂ ਕਰਨੀਆਂ, ਹਨਾ, ਲੋਕਾਂ ਨੇ ਡਿਨਰ ਕਰਨੇ ਆ, ਉਦੋਂ ਕੁਛ ਇੰਨਾ ਨਹੀਂ ਵਿਕਦਾ। So right now I would say probably within next 3 4 3 4 3 weeks is probably, if we see any movement, it will be now, ਤੇ ਫਿਰ ਸਲੋ ਹੋ ਜਾਣਾ ਹੈ।
ਅੱਛਾ, ਇਹਦੇ ਵਿੱਚ ਜਦੋਂ ਆਪਾਂ ਟਾਊਨ ਹਾਊਸ ਦੀ ਗੱਲ ਕਰਦੇ ਹਾਂ ਕਿ ਟਾਊਨ ਹਾਊਸ ਦੀ ਡਿਮਾਂਡ ਜਿਹੜੀ ਵੱਧ ਹੈ ਜਾਂ ਸੇਲ ਵੱਧ ਹੋ ਰਹੀ ਹੈ, ਕਿ Condo 'ਚ ਬੈਠਾ ਬੰਦਾ ਉਹ ਕਹਿੰਦਾ ਮੈਂ ਥੋੜਾ ਜਿਹਾ Condo ਤੋਂ ਬਾਹਰ ਨਿਕਲ ਕੇ ਜਾਣਾ, ਤੇ ਜਦੋਂ ਆਪਾਂ ਡਿਟੈਚਡ ਦੀ ਗੱਲ ਕਰਦੇ ਹਾਂ, ਕੀ ਬਹੁਤਾ ਜ਼ਿਆਦਾ ਫਰਕ ਇਸ ਵੇਲੇ ਹੈਗਾ ਆ ਪੈਸੇ ਦੇ ਵਿੱਚ, ਖਰੀਦ ਦੇ ਲਈ ਮੁੱਲ ਦੇ ਵਿੱਚ, ਤਾਂ ਕਰਕੇ ਅਜੇ ਡਿਟੈਚਡ ਵੱਲ ਕਦਮ ਓਨੇ ਵਧੀਆ ਤਰੀਕੇ ਨਾਲ ਨਹੀਂ ਵੱਧਦੇ ਪਏ ਜਾਂ ਉਸ ਤਰੀਕੇ ਨਾਲ ਹੌਸਲਾ ਨਹੀਂ ਕਰ ਪਾ ਰਿਹਾ? Condo ਤੇ ਟਾਊਨ ਹਾਊਸ ਦੇ ਵਿੱਚ ਥੋੜਾ ਫਰਕ ਨਜ਼ਰ ਆ ਰਿਹਾ, ਤਾਂ ਕਰਕੇ ਉੱਥੇ ਜ਼ਿਆਦਾ ਆ ਰਹੇ ਨੇ। ਕਾਰਨ ਕੀ ਤੁਹਾਨੂੰ ਇਹਦੇ ਨਜ਼ਰ ਆਉਂਦੇ ਆ?
ਵੈਲ, ਜਿਹੜੇ ਡਿਟੈਚਡ ਹੋਮ, ਨੈਚੁਰਲੀ ਇੱਕ ਤਾਂ ਜਿਹੜੀ ਵੱਡੀ ਚੀਜ਼ ਆ ਉਹ ਮਹਿੰਗੀ ਆ।
ਮਹਿੰਗੀ ਮਿਲੇਗੀ।
ਹਨਾ? ਸੋ ਤਕਰੀਬਨ ਜਿਹੜੀ ਹੁਣ ਦੇਖੋ ਸਰੀ ਦੇ ਵਿੱਚ ਜਿਹੜੀ ਟਾਊਨ ਹੋਮ ਹੈ, ਅਬਾਊਟ 7 7 7 ਲੱਖ 80 ਹਜ਼ਾਰ ਡਾਲਰ, 781,000। ਉਹੀ ਜਿਹੜੀ ਚੀਜ਼ ਜਿਹੜੀ ਡਿਟੈਚਡ ਲੈਣਾ ਹੋਵੇ, ਡਬਲ ਹੈ, 14 26, ਹਨਾ? And if we go into the other markets, for example, ਉਹਦੇ ਬਾਰੇ ਮੈਂ ਦੱਸਾਂ ਜਿਹੜੇ ਹੋਰ ਸ਼ਹਿਰਾਂ ਦੀ ਗੱਲਾਂ।
ਹਾਂ ਹਾਂ ਬਿਲਕੁਲ ਬਿਲਕੁਲ, ਜੋ ਅੰਕੜੇ ਕੀ ਕਹਿੰਦੇ ਆ ਉਹ ਵੀ ਸਾਡੇ ਦਰਸ਼ਕਾਂ ਨਾਲ ਸਾਂਝੇ ਕਰ ਦਿਓ।
So to answer your question first, ਜਿਹੜੀ ਆਲਮੋਸਟ 1% ਡਿੱਗ ਪਈਆਂ ਸਾਰੀਆਂ ਚੀਜ਼ਾਂ ਫਰਮ ਜਿਹੜੇ ਡਿਟੈਚਡ ਹੋਮਸ ਆ ਫਰਮ ਲਾਸਟ ਮੰਥ। ਸੋ ਇਹ ਸਤੰਬਰ ਤੋਂ ਲੈ ਕੇ ਅਕਤੂਬਰ ਦੀ ਗੱਲ ਕਰਦੇ ਹਾਂ ਆਪਾਂ, ਹਜੇ ਨਵੰਬਰ ਦੇ ਪੂਰੇ ਆਏ ਨਹੀਂ ਹੈਗੇ। ਬਟ ਜਿਹੜੀ ਚੀਜ਼ 14 26 ਸੀ, ਜਿਹੜੀ ਡਿਟੈਚਡ ਹੋਮ ਹੈ ਸਰੀ ਦੇ ਵਿੱਚ, ਉਹ ਡਿੱਗ ਪਈ ਹਾਫ ਪਰਸੈਂਟ। ਪਰ ਉਹੀ ਟਾਊਨ ਹੋਮ ਸਰੀ ਦੇ ਵਿੱਚ 7 ਲੱਖ 80 ਦਾ ਹੈਗਾ ਤੇ ਜੇ Condo ਲੈਣਾ, ਉਹ ਹੈਗਾ 532।
And I think what I should do is compare probably detached homes in each city first. So ਜੇ ਨਾਰਥ ਡੈਲਟਾ ਵਿੱਚ ਜਾਈਏ, ਉਹ 13 ਲੱਖ ਦੀ ਚੀਜ਼ ਆ ਜਿਹੜੀ 1426 ਦੀ ਸੀਗੀ ਸਰੀ ਦੇ ਵਿੱਚ, ਹਨਾ? ਤੇ ਜੇ ਆਪਾਂ ਜਾਈਏ ਲੈਂਗਲੀ ਦੇ ਵਿੱਚ, ਉਹ ਸਾਰਿਆਂ ਤੋਂ ਮਹਿੰਗੀ, 15.5 ਲੱਖ ਦੀ, 1550। ਨੈਕਸਟ ਰਹਿ ਗਈ ਆਪਣੇ ਦੋ ਹੋਰ ਸ਼ਹਿਰ, ਐਬਸਫੋਰਡ ਤੇ ਮਿਸ਼ਨ। ਐਬਸਫੋਰਡ is 1170, 1170, ਤੇ ਮਿਸ਼ਨ ਹੋ ਗਿਆ ਮਿਲੀਅਨ ਡਾਲਰ ਤੇ ਥੋੜਾ ਜਿਹਾ ਜ਼ਿਆਦਾ, 10 ਲੱਖ 15 ਹਜ਼ਾਰ ਡਾਲਰ। Should we go over to townhomes now?
ਜੀ।
So if we talk about townhomes, we already said Surrey ਦੇ ਵਿੱਚ townhome 7 ਲੱਖ 80 ਦਾ ਹੈਗਾ। ਉਹੀ ਚੀਜ਼ ਆਪਾਂ ਜਾਂਦੇ ਹੈਗੇ ਆ ਲੈਂਗਲੀ ਦੇ ਵਿੱਚ, ਉਹ ਮਹਿੰਗੀ ਆ, 50,000 ਮਹਿੰਗੀ, 833।
ਅੱਛਾ, ਇਹਦਾ ਕਾਰਨ ਕੁਝ?
Well, I think that Langley ਦੇ ਵਿੱਚ maybe demographic different ਆ। People who want to live in Langley, ਉਹਨਾਂ ਨੇ Langley ਵੱਲ ਹੀ ਧਿਆਨ ਦੇਣਾ। ਜਿਹੜੇ ਲੋਕ ਹੁਣ Langley ਤੇ ਸਰੀ ਦਾ ਬਾਰਡਰ ਆ, ਹੁਣ ਕਹਿ ਲਓ ਵੀ ਉਹਦਾ ਬਾਰਡਰ ਤਾਂ ਹੈ 196 ਸਟਰੀਟ ਹੈ ਨਾ। ਈਵਨ
ਔਰ ਵੈਸੇ ਵੀ ਹੁਣ ਤਾਂ ਉਹ ਟ੍ਰੇਨ ਦੇ ਨਾਲ ਵੀ ਜੁੜ ਰਹੇ ਨਾ ਦੋਨੋਂ।
ਬਹੁਤ ਟਾਈਮ ਲੱਗਣਾ ਹਜੇ ਤਾਂ।
ਉਹਨੂੰ ਟਾਈਮ ਲੱਗੇਗਾ, ਪਰ ਬੰਦਾ ਸੋਚ ਕੇ ਚੱਲਦਾ ਨਾ ਕਿ ਆਉਣ ਵਾਲੇ ਸਮੇਂ 'ਚ ਚੀਜ਼ਾਂ ਹੋ ਜਾਣਗੀਆਂ।
ਟਾਈਮ ਲੱਗਣਾ। ਉਹ ਵੀ ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ ਜੀ। Yeah, for sure, but at the same time ਜਿਹੜੀ ਫੈਮਿਲੀ ਰਹਿੰਦੀ ਆ ਲੈਂਗਲੀ ਦੇ ਵਿੱਚ, ਆਪਾਂ ਇਹ ਦੇਖਣ ਵਿੱਚ ਆਉਂਦਾ ਵੀ ਉਹ ਕਲੋਵਰਡੇਲ ਵਿੱਚ ਵੀ ਉਹਨੂੰ ਪਸੰਦ ਆਊਗਾ, ਕਲੇਟਨ ਹਾਈਟਸ ਵਿੱਚ ਵੀ ਉਹਨਾਂ ਨੂੰ ਚੀਜ਼ ਉਹ ਪਸੰਦ ਆਊਗੀ, ਕਰਕੇ ਉਹ ਵੀ ਉੱਥੇ ਲੱਗ ਗਈ ਆ, ਹਨਾ? ਸੋ ਗੋਇੰਗ ਬੈਕ, ਜਿਹੜੀ ਨਾਰਥ ਡੈਲਟਾ ਦੇ ਵਿੱਚ ਆ ਟਾਊਨ ਹੋਮ 890,000, Abbotsford is 635, 635, ਤੇ ਮਿਸ਼ਨ 646, 11,000 ਥੋੜੀ ਜੀ। It might be newer product or something. Abbotsford ਦੇ ਵਿੱਚ ਵੀ ਥੋੜੇ ਪੁਰਾਣੇ ਵੀ ਹੈਗੇ condos ਜਿਹੜੇ ਸੈਂਟਰਲ ਐਬਸਫੋਰਡ ਦੇ ਵਿੱਚ ਹੈ। ਲਾਸਟਲੀ ਆਪਾਂ condos ਨੂੰ ਚੱਲੀਏ। So condos in Surrey home price index ਦੇ ਵਿੱਚ 532। ਉਹੀ ਸੇਮ condo ਨਾਰਥ ਡੈਲਟਾ ਵਿੱਚ ਕਹਿ ਲਓ 5.5 ਲੱਖ ਹਜ਼ਾਰ, ਐਂਡ ਐਬਸਫੋਰਡ ਦੇ ਵਿੱਚ 415, ਮਿਸ਼ਨ ਹੋ ਗਿਆ 437 ਤੇ ਲਾਸਟਲੀ ਫਾਈਨਲੀ ਲੈਂਗਲੀ ਵਿੱਚ 580। So those condos, if we look at it, Langley again is the most expensive, then goes Surrey and then North Delta. ਤੇ ਤਕਰੀਬਨ Abbotsford ਤੇ Mission same same.
ਅੱਛਾ ਮੱਕੜ ਸਾਹਿਬ, ਇੱਕ ਚੀਜ਼ ਹੋਰ ਆ ਕਿ ਜਿਹੜੇ ਬਾਇਰਸ ਨੇ, ਬਾਇਰਸ ਤਾਂ ਇਹੀ ਸੋਚਦਾ ਆ ਕਿ ਜੇ ਅੱਜ ਭਾਅ ਥੋੜਾ ਜਿਹਾ ਘਟਿਆ ਆ, ਰੇਟ ਥੋੜੇ ਘਟਿਆ, ਮੈਂ 4 ਦਿਨ ਹੋਰ ਰੁਕ ਜਾਣਾ, ਸ਼ਾਇਦ ਥੋੜਾ ਜਿਹਾ ਹੋਰ ਘਟ ਜਾਵੇ, ਮੈਂ 4 ਦਿਨ ਹੋਰ ਰੁਕ ਜਾਣਾ ਸ਼ਾਇਦ। ਕੀ ਹੋਪ ਨਜ਼ਰ ਆ ਰਹੀ ਹੈ ਕਿ ਇਨ ਫਿਊਚਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਰੇਟ ਹੋਰ ਡਾਊਨ ਆ ਸਕਦੇ ਆ, ਜਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਅੱਗੇ ਮਾਰਕੀਟ, ਤੁਸੀਂ ਕਹਿੰਦੇ ਕਿ ਥੋੜਾ ਜਿਹਾ ਸਪੀਡ ਅਪ ਹੋਈ ਹੈ, ਥੋੜਾ ਜਿਹਾ ਹਿੱਲ-ਜੁਲ ਜਿਹੜੀ ਆ ਉਹਦੇ ਵਿੱਚ ਹੋਈ ਆ, ਤੇ ਉਹਦੇ ਨਾਲ ਇਹ ਜਾਂ ਤਾਂ ਜਿਹੜੇ ਰੇਟ ਨੇ, ਜਿਹੜੇ ਭਾਅ ਨੇ, ਇਹ ਇੱਥੇ ਖੜੇ ਰਹਿਣਗੇ ਜਾਂ ਇਹਦੇ ਤੋਂ ਇਨਕਰੀਜ਼ ਹੋਣਗੇ, ਡਿਕਰੀਜ਼ ਨਹੀਂ ਹੋਣਗੇ, ਤੇ ਇਹ ਮੌਕਾ ਜਿਹੜਾ ਆ ਉਹ ਠੀਕ ਹੈਗਾ ਹੁਣ ਖਰੀਦਦਾਰੀ ਕਰਨ ਦਾ?
ਉਹ ਮੌਕਾ ਤਾਂ ਹੈ ਠੀਕ ਕਰਕੇ ਬਾਇਰਸ ਮਾਰਕੀਟ ਗਿਣਿਆ ਜਾਂਦਾ। ਖਾਸ ਕਰਕੇ ਆਪਾਂ ਗੱਲ ਆਖੀ ਸੀਗੀ ਵੀ ਜਿਹੜੀ ਸੇਲਸ ਟੂ ਲਿਸਟਿੰਗ ਰੇਸ਼ੋ ਹੈ, ਜੇ ਸੇਲਸ ਮੋਸਟਲੀ ਟਾਊਨ ਹੋਮ ਦੇ 18% ਤੇ ਆ ਤੇ ਬਾਕੀ Condo ਤੇ ਡਿਟੈਚਡ 12%, ਸੋ 18% ਤੋਂ ਲੈ ਕੇ 12 ਤੇ 11 ਦਾ ਕਾਫੀ ਫਰਕ ਆ। ਤੇ ਅਗੇਨ ਜਿਹੜੀਆਂ ਪ੍ਰਾਈਸਸ ਡਿੱਗੀਆਂ from last month, sorry, September ਤੋਂ ਅਕਤੂਬਰ, ਉਹ ਡਿੱਗੀਆਂ ਹੈਗੀਆਂ about almost 1%, right? Some are even 1.5%. Going forward, ਉਮੀਦ ਹੈ, ਹਾਂਜੀ, ਜਿਹੜੇ interest rate ਡਿੱਗਣਗੀਆਂ। ਐਂਡ ਸੈਕੰਡਲੀ, ਜੇ ਡਿੱਗੀਆਂ, then it goes to demand. ਜੇ ਡਿਮਾਂਡ ਤਾਂ ਹੈ, ਪਰ ਜੇ ਰੇਟਾਂ ਡਿੱਗ ਪਈਆਂ, ਫਿਰ ਡਿਮਾਂਡ ਹੋਰ ਵੱਧ ਜਾਣਾ ਤੇ ਪ੍ਰਾਈਸਸ ਪ੍ਰੋਬੇਬਲੀ ਉੱਤੇ ਜਾਣਗੀਆਂ।
interest rate ਘਟਣਗੇ, ਡਿਮਾਂਡ ਵਧੇਗੀ, ਡਿਮਾਂਡ ਵਧੇਗੀ ਤੇ ਇਹਨਾਂ ਦੇ ਰੇਟ ਜਿਹੜੇ ਆ ਉਹ ਅੱਪ ਜਾਣਗੇ, ਤੇ ਫਿਰ ਉਸ ਮੁਤਾਬਕ ਤਾਂ ਦੇਖਿਆ ਜਾਵੇ ਫਿਰ ਮੌਕਾ ਦਰੁਸਤ ਹੈਗਾ ਆ ਬਾਇਰਸ ਦੇ ਲਈ।
Oh yeah, and lastly, what it comes down to is ਜੇ ਸੋਚਿਆ ਜਾਵੇ economy, ਇਹ ਸਭ ਤੋਂ ਵੱਡੀ ਚੀਜ਼ ਤੇ ਇਹੀ ਆ। ਆਪਣੀ inflation, ਆਪਣੇ ਤਨਖਾਹਾਂ ਕਿੱਥੇ ਆਉਂਦੀਆਂ, ਜੌਬਸ, ਹਨਾ? ਸੋ ਇਹ ਚੀਜ਼ਾਂ ਗਾਹਾਂ ਆਪਾਂ ਵੇਖਣ ਵਿੱਚ ਆ ਰਹੀਆਂ ਵੀ ਕਿੱਥੇ ਚੱਲੂਗੀਆਂ।
ਬਿਲਕੁਲ, ਜੇ ਜੇਬ 'ਚ ਪੈਸੇ ਹੋਣਗੇ, ਜੇ ਤੁਹਾਨੂੰ ਪਤਾ ਹੋਊਗਾ ਕਿ ਇੰਨੀ ਕੁ ਆਪਾਂ ਪਹਿਲਾਂ ਡਾਊਨ ਪੇਮੈਂਟ ਕਰਕੇ ਤੇ ਬਾਅਦ 'ਚ ਕਿਸ਼ਤਾਂ ਕੱਢ ਸਕਦੇ ਹਾਂ, ਨੌਕਰੀ ਹੈਗੀ ਆ, ਤੇ ਫੇਰ ਹੀ ਬੰਦਾ ਹੱਥ ਪਾਉਂਦਾ ਆ। ਤੇ ਜਿਵੇਂ ਤੁਸੀਂ ਸ਼ੁਰੂ 'ਚ ਕਿਹਾ ਸੀਗਾ ਕਿ Condo ਤੋਂ ਨਿਕਲ ਕੇ ਟਾਊਨ ਹਾਊਸ ਦੇ ਵਿੱਚ ਜਾਣ ਦੀ ਬੰਦਾ ਜਿਹੜਾ ਉਹ ਸੋਚਦਾ ਆ, ਤੇ ਉਹਦੇ ਲਈ ਇੱਕ ਉਹਦੀ ਇਹ ਵੀ ਤਾਂ ਹੁੰਦੀ ਆ ਕਿ ਉਹਦਾ Condo ਵੀ ਤਾਂ ਕਿਤੇ ਨਾ ਕਿਤੇ ਸੇਲ ਹੋਣ ਵਾਲੀ ਗੱਲ ਹੋਵੇਗੀ ਨਾ, ਤਾਂ ਉਹਨੂੰ ਛੱਡ ਕੇ ਉਹਦੇ ਪੈਸੇ ਨਾਲ ਹੀ ਗਾਂਹ ਅਗਲਾ ਖਰੀਦੇਗਾ।
ਨਹੀਂ, ਬਿਲਕੁਲ। And the other thing is, ਜੇ ਸੋਚਿਆ ਜਾਵੇ, ਇੱਕ ਤਾਂ Condo ਤੇ ਟਾਊਨ ਹੋਮ ਦੇ ਵਿੱਚ ਦੋਵਾਂ ਦੇ ਵਿੱਚ ਸਟ੍ਰੈਟਾ ਫੀ ਵੀ ਹੁੰਦੇ ਆ, ਹਨਾ? ਉਹ ਵੀ ਆਲਮੋਸਟ, ਆਈ ਮੀਨ, 3.5 ਤੋਂ ਲੈ ਕੇ 5.5 ਤੋਂ ਵੀ ਹੋ ਸਕਦੀ ਹੈ, ਥੋੜੀ ਜ਼ਿਆਦਾ ਵੀ ਹੋ ਸਕਦੀ ਜੇ ਨਵੀਂ ਬਿਲਡਿੰਗ ਹੈ। And the other thing is, ਜੇ ਹੁਣ ਫਰਜ਼ ਕਰੋ ਵੀ ਜਿਹੜਾ ਗਾਹਕ ਸੋਚ ਰਿਹਾ ਮੈਂ ਟਾਊਨ ਹੋਮ ਵੇਚ ਕੇ ਮੈਂ ਡਿਟੈਚਡ ਹੋਮ ਵਿੱਚ ਜਾਊਂਗਾ, I would advise one thing: definitely look for a basement suite, because ਜਿਹੜੀ basement suite ਦੀ ਰੈਂਟ ਆ ਰਹੀ ਆ, ਤੁਹਾਡੇ mortgage ਦੇ ਵਿੱਚ ਹੈਲਪ ਕਰੂਗੀ, ਹਨਾ? ਉਹ ਵੀ ਜ਼ਰੂਰੀ ਹੈ। ਐਂਡ ਲਾਸਟਲੀ, ਜਿਹੜਾ ਮੇਰਾ ਇੱਕ ਲਾਸਟ ਸੁਝਾਅ ਆ, ਦਸੰਬਰ ਦਾ ਮਹੀਨਾ ਆ ਰਿਹਾ, ਅਕਾਊਂਟੈਂਟਸ ਵੀ ਬਿਜ਼ੀ, ਉਹਨਾਂ ਨਾਲ ਤੁਸੀਂ ਅਪਾਇੰਟਮੈਂਟਾਂ ਬਣਾਓ। ਹਮੇਸ਼ਾ ਪਲੈਨਿੰਗ ਦੀ ਆਪਾਂ ਗੱਲਾਂ ਕਰਦੇ ਹਾਂ, ਤੁਸੀਂ ਤੇ ਮੈਂ, ਹਨਾ? People should be looking at what is my goal. ਮੈਂ ਅਕਾਊਂਟਿੰਗ ਦੇ ਵਿੱਚ ਹੁਣ ਅਕਾਊਂਟੈਂਟ ਦੇ ਜੇ ਕਿਸੇ ਨੇ ਸੰਪਰਕ ਕਰਨੀ ਆ, ਸੋਚੋ ਵੀ ਓਕੇ, ਮੈਨੂੰ ਇਨਕਮ ਵਧਾਉਣੀ ਚਾਹੀਦੀ ਆ, ਤਾਂ ਜੇ ਇਨਕਮ ਵਧਾਵਾਂਗੇ ਤਾਂ ਹੀ ਹੁਣ ਸਾਡੇ ਕੋਲ ਜਿਹੜੇ ਗਾਹਕ ਆਉਂਦੇ ਆ, ਤਾਂ ਹੀ ਜੇ ਇਨਕਮ ਵਧ ਗਈ ਤਾਂ ਹੀ ਅਗਲੇ ਦਾ ਤੁਸੀਂ ਪਹੁੰਚ ਜ਼ਿਆਦਾ ਹੁੰਦੀ ਆ।
ਜੀ ਬਿਲਕੁਲ। ਤੁਸੀਂ ਦਸੰਬਰ ਦੀ ਗੱਲ ਕੀਤੀ ਤੇ ਫਿਰ ਮਨ ਦੇ ਵਿੱਚ ਹਰ ਕਿਸੇ ਦੇ ਖਿਆਲ ਤਾਂ ਆਉਂਦਾ ਹੀ ਹੈ ਕਿ ਨਵਾਂ ਸਾਲ ਆਪਣੇ ਤੇ ਨਵੇਂ ਘਰ ਦੇ ਵਿੱਚ ਜਿਹੜਾ ਉਹ ਮਨਾਇਆ ਜਾਵੇ, ਤੇ ਉਹਦੇ ਲਈ ਪਲਾਨਿੰਗ ਬਹੁਤ ਜ਼ਰੂਰੀ ਹੈ ਜਿਹੜੀ ਤੁਸੀਂ ਗੱਲ ਕਰਦੇ ਆ। ਤੇ ਜੇ ਪਲਾਨਿੰਗ ਕਰਨੀ ਆ, ਜੇ ਤੁਹਾਡੇ ਤੱਕ ਰਾਬਤਾ ਬਣਾਉਣਾ ਆ, ਤੁਹਾਡੇ ਕੋਲ ਕੋਈ ਸਲਾਹ ਲੈਣੀ ਆ, ਕੰਸਲਟ ਕਰਨਾ, ਤੇ ਫਿਰ ਉਹਦੇ ਲਈ ਸਾਡੇ ਦਰਸ਼ਕਾਂ ਨੂੰ ਆਪਣਾ ਨੰਬਰ, ਕੰਟੈਕਟ ਨੰਬਰ ਜਿਹੜਾ ਹੈ ਉਹ ਜ਼ਰੂਰ ਦੱਸ ਦਿਓ।
ਠੀਕ ਹੈ ਜੀ। So you can call or text me at 604 614 4273. Punjabi ਦੇ ਵਿੱਚ 604 614 4273।
ਸ਼ੁਕਰੀਆ ਮੱਕੜ ਸਾਹਿਬ ਗੱਲਬਾਤ ਕਰਨ ਲਈ।
ਹਮੇਸ਼ਾ, thank you.
ਜੀ, ਸ਼ੁਕਰੀਆ ਜੀ। ਸੋ ਦਰਸ਼ਕੋ, ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ। ਫਿਰ ਮੁਲਾਕਾਤ ਹੋਏਗੀ, ਦੇਖਦੇ ਰਹੋ TV Punjab.